ਜੀ ਮਿੱਤਰੋ, ਅੱਜ ਫੇਰ ਤੁਹਾਨੂੰ ਦਿਖਾਉਂਦੇ ਆਂ ਜੰਮੂ ਸ਼ਹਿਰ ਤੇ ਨਿੱਕੇ ਮਾਮੇ ਤਜਿੰਦਰ ਸਿੰਘ ਦੀ ਕਾਰ 'ਚ ਹੋ ਕੇ ਸਵਾਰ, ਗੱਡੀ ਨਾਨਕਿਆਂ ਦੇ ਪਿੰਡ ਗੋਲ ਗੁਜਰਾਲ ਤੋਂ ਕੱਢੀ ਬਾਹਰ। ਤਲਾਬ ਤਿੱਲੋ ਹੋ ਕੇ ਮਿੱਤਰੋ ਪਹੁੰਚ ਗਏ ਪਵਨ ਆਈਸਕ੍ਰੀਮਾਂ ਕੋਲ, ਜਿਹੜੀ ਨਹਿਰ ਦੇ ਉੱਤੇ ਦੁਕਾਨ ਆ। ਜਗ੍ਹਾ ਨਹੀਂ ਮਿਲੀ, ਇਸ ਕਰਕੇ ਆਪਾਂ ਬਖਸ਼ੀ ਨਗਰ ਹੌਸਪੀਟਲ ਦੇ ਨਿਕਲੇ ਆਂ ਬਾਹਰ। ਇਹ ਆ ਜੰਮੂ ਦਾ ਸਰਕਾਰੀ ਹੌਸਪੀਟਲ ਬਖਸ਼ੀ ਨਗਰ। ਇਸ ਤੋਂ ਬਾਅਦ ਆਪਾਂ ਪਹੁੰਚ ਗਏ ਡੋਗਰਾ ਚੌਂਕ, ਉੱਥੇ ਇੱਕ ਬੰਦੇ ਨੂੰ ਮਿਲਣਾ ਸੀ ਤੇ ਮਿਲ ਕੇ ਵਾਪਸੀ ਮਾਰਿਆ ਫੇਰ ਗੇਅਰ ਤੇ ਮਿੱਤਰੋ ਪਹੁੰਚ ਗਏ ਪਵਨ ਆਈਸਕ੍ਰੀਮ ਕੋਲ। ਮੇਰਾ ਕਿਉਂ ਉਦੋਂ ਦਾ ਹੀ ਧਿਆਨ ਇਹਨਾਂ 'ਚ ਹੀ। ਇੱਥੇ ਆਣ ਕੇ ਫਿਰ ਆਪਾਂ ਲੈ ਕੇ ਆਈਸਕ੍ਰੀਮਾਂ, ਕਿਉਂਕਿ ਪਹਿਲਾਂ ਵੀ ਮੈਂ ਮਾਮੇ ਦੇ ਨਾਲ ਇੱਥੋਂ ਖਾਂਦਾ ਰਿਹਾ। ਫਿਰ ਕਰਾ ਕੇ ਆਪਾਂ ਆਈਸਕ੍ਰੀਮ ਤੇ ਬਹਿ ਗਏ ਕਾਰ 'ਚ ਤੇ ਛਕਦੇ ਛਕਾਉਂਦੇ ਮਿੱਤਰੋ ਪਹੁੰਚ ਗਏ ਆਪਾਂ ਵਿਸ਼ਾਲ ਮਾਲ। ਇੱਥੋਂ ਸਾਡੇ ਟੱਬਰ ਨੇ ਕਰਨੀ ਸੀ ਥੋੜ੍ਹੀ ਜਿਹੀ ਖਰੀਦਾ ਖਰਾਦੀ ਤੇ ਉਸ ਤੋਂ ਬਾਅਦ ਮੈਂ ਤੇ ਮਾਮਾ ਵੀ ਆ ਗਏ ਅੰਦਰ। ਮੈਂ ਤੇ ਪਹਿਲੀ ਵਾਰੀ ਆਇਆ, ਇਹ ਆਉਂਦੇ ਰਹਿੰਦੇ ਆ। ਤੇ ਫਿਰ ਆਪਾਂ ਲਏ ਇੱਥੋਂ ਦੋ ਤਿੰਨ ਟੀ-ਸ਼ਰਟਾਂ। ਮਾਮਾ ਆਂਹਦਾ ਚੱਲ ਤੈਨੂੰ ਮੈਂ ਲੈ ਕੇ ਦੇਣਾ, ਤੇ ਮੈਂ ਚਲੋ ਜੀ। ਫਿਰ ਲੈ ਕੇ ਮਿੱਤਰੋ ਦੋ ਕੁ ਟੀ-ਸ਼ਰਟਾਂ ਤੇ ਨਾਲ ਮਾਮੇ ਨੇ ਵੀ ਲਏ ਕੱਪੜੇ। ਫਿਰ ਵਾਪਸੀ ਆ ਗਏ ਆਪਾਂ ਫਿਰ ਗੋਲ ਗੁਜਰਾਲ ਕੈਂਪ। ਬਣੇ ਰਹੋ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।